ਨਹੀਂ ਜੀ ਭਾਈ ਕੀ ਹਾਲ ਚਾਲ ਆ ਅੱਜ ਬੱਚਿਆਂ ਨੂੰ ਖੇਤ ਲੈ ਕੇ ਆਏ ਸੀਗੇ ਸਾਡਾ ਬਲੌਗ ਦੇਖਿਓ ਅੱਗੇ ਆ ਬਾੜੀ ਆਪਣੀ ਹਾਲ ਹਸਨ ਨੇ ਆ ਗੋਭੀ ਲਾਈ ਹੀ ਨਾ ਬਤਾਉਂ ਹੁਣ ਆ ਗਾਜਰਾਂ ਲਾਈਆਂ ਨੇ ਪਾਲਕ ਮੇਥਾ ਧਣੀਆਂ ਸਾਰਾ ਕੁਝ ਆ ਭਾਈ A to Z ਆਪਣਾ ਇਕਲਾ ਹੈ ਮੂਸਮ ਗੰਨਾ ਚੂਪ ਕੇ ਦਿਖਾਉਣੇ ਇੱਕ ਬਹੁਤ ਜਿਆਦਾ ਮਿੱਠਾ ਹੈ ਆ ਬੱਚੇ ਦਾ ਰੋਲ ਚੂਪ ਕੇ ਜਾਂਦੇ ਨੇ ਇੱਥੇ ਇੱਕ ਗੰਨਾ ਲਾਜ਼ਮੀ ਦਿਓ ਬੱਚੇ ਨੂੰ ਕੀ ਕਰਨਾ ਹੈਓ ये है की खाएंगी और तो की खाएंगी गन्ना तो की खाएंगी गन्ना और की खाएंगी मम्मी बोलो ओरे हो गए ने केड़े ओरे हां देखने ने पापा ਓਹੋ ਹਾਂ ਵਸਿਆ ਪਪਾ ਨੇ ਨਮਕ ਪੁੱਲਾਇਨੇ ਹਾਂ ਅੜ ਨਮਕ ਪੁੱਲਾ ਕਿਤਨੇ ਹਾਂ ਮੇਰੇ ਕੋ ਨਾ ਅੱਗਲ ਮੈਂ ਤੋਣਾ ਕਿ ਕਿ ਦਾ ਮਤ ਨਾ ਪਾਪਾ ਬਿਨ ਲਾਇਉਣੀ ਉਹ ਪਾਪਾ ਨਹੀਂ ਕੋਈ ਟਾਪੇ ਅੜ ਮਾਤਰਾਤਲ ਕਿੱਥੇ ਜਾਣਾ ਅੱਗੇ ਆ ਜਾਣਾ ਕੀ ਖਾਣੇ ਪਾਪਾ ਤੇ ਜਾਣਾ ਬਾਬਾ ਦੇ ਅੱਜ ਪਾਪਾ ਮੈਂ ਤੇ ਜਾਣਾ। ਆ ਕੀ ਕਰ ਰਹੇ ਤੁਸੀਂ? ਦੰਨਾ ਕਾੜੀਆਂ। ਦੰਨਾ ਲਾਣੀਆਂ। ਮਿੱਟੀ ਤੇ ਮਿੱਟੀ ਆ ਦੇਖੀ ਜਦ ਤੈਨੇ ਗੰਨੇ। ਇਹ ਚੋ ਆ ਕੀ ਕਰ ਲੈ ਆਪਾਂ ਨੇ? ਦੰਨਾ। ਮੂਲੀਆਂ। ਮੂਲੀਆਂ। ਣੀਆਂ ਵੱਟ ਲਿਆ। मेथा तोड़ लिया मेथा तोड़ दिया की करोगे मूलीयां वाले परांठे खाओगे मूली वाले पेटीका लेना की खाएंगे मूली वाले परांठे हां तोड़ ले तो ले दादा पापा अच्छे आ ਆਪਾਂ ਉੱਤੇ ਚੱਲਨੇ ਗੀਗੀ ਪਾਪੀ ਉਹ ਮੁੰਡਾ ਦੋਤੇ ਆ ਤੇਰਾ ਆਜਾ ਸੱਚੀ ਜੇਤੀ ਗੋਦ ਲੈ ਚਲੋ ਪਾਹੀ ਤੇ ਚੜਜੋ ਉੱਥੇ ਮੈਂ ਆਉਣਾ ਚੰਗਾ ਤੋਪਾ ਲੈ ਕੇ ਆਉਣਾ ਚੱਲ ਚਲੋ ਪੁੱਤ ਚਲੋ ਬੱਚੇ ਮੇਰ ਨੂੰ ਪਹਿਲਾਂ ਪਹੁੰਚ ਗਏ ਉਟਰੀ ਲਵੇ ਉਹ ਪਰਲੇ ਪਾਸੋਂ ਦੀ ਆ ਗਈ ਹਾ ਦੇ ਪੂਰੇ ਕੁਛ ਨੇ ਬੱਚੇ ਹਾਂਜੀ ਪੱਤੀ ਪੱਛ ਗਈ ਸੀ ਦਮਣਾ ਹਾਂ ਪੱਤੀ ਪੱਛ ਗਈ ਤਾਂ ਕੀ ਹੋ ਗਿਆ ਦੀ ਦਮਣਾ ਕੀ ਹੋ ਗਿਆ ਦੀ ਅੱਛੇ ਅੱਤੀ ਕਮਾ ਤੇ ਨਾ ਤਰ ਦੋ ਆਪਣਾ ਸਮਾਨ ਗੰਨਾ ਫਾੜ ਲੋ ਇੱਕ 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 ਮਿੰਟ ਗੱਲ ਲੈ ਕਿੱਥੇ ਫਸ ਗਏ ਤੇ ਮੈਨੂੰ ਦਿਖਾ ਕੇ ਲਿਓ ਚਲੋ ਬਸ ਆ ਜੋ ਉਰੇ ਫਸ ਗਈ ਤੀ ਰਮਣ ਉਹ ਡਿੱਗੀ ਉਹ ਡਿੱਗੀ ਚਲ ਦੇ ਦੇ ਨਾ ਦੇ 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 ਸੋ ਲੈ ਤੇ ਜੋੜ ਕੇ ਉਹ ਦੇ ਦੇ ਦੋ ਤੇ